ਕਰਨ GYM ਚ ਬੱਤੀ ਸੈਕਟਰ ਜਿਹੜਾ ਮੋਤੀ ਮਹਿਲ ਦੇ ਨਾਲ ਆ, ਉੱਥੇ ਦੀ ਘਟਨਾ ਜੀ ਇਹ। ਸਵੇਰੇ ਮੈਂ GYM ਲਗਾ ਰਿਹਾ ਸੀਗਾ ਅੱਠ ਸਾਢੇ ਅੱਠ ਵਜੇ ਦੇ ਕਰੀਬ ਤੇ ਇਹ ਮੇਰੇ ਕੋਲ ਆਇਆ ਗੌਰਵ ਸਚਦੇਵਾ। ਇਹ ਮੈਨੂੰ ਕਹਿੰਦਾ ਕਿੰਨਾ ਟਾਈਮ ਲੱਗਣਾ? ਮੈਂ ਕਿਹਾ ਭਾਜੀ ਇੱਕ ਦੋ ਮਿੰਟ ਲੱਗਣੇ ਆ। ਉਸ ਤੋਂ ਬਾਅਦ ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਮੇਰੀ ਪੱਗ ਉਤਾਰਤੀ। ਸਾਡਾ ਨਾਮਧਾਰੀ ਸਮਾਜ ਬਹੁਤ ਵੱਡਾ ਹੈ, ਅਸੀਂ ਉੱਥੇ ਤੱਕ ਇਹ ਗੱਲ ਜਾਊਗੀ, ਹੁਣ ਸਾਨੂੰ ਇਨਸਾਫ ਚਾਹੀਦਾ।
ਤੇ ਲੱਗਦਾ ਅ, ਦਸਤਾਰ ਦੀ ਬੇਅਦਬੀ ਕੀਤੀ?
ਬਿਲਕੁਲ ਬੇਅਦਬੀ ਕੀਤੀ ਜੀ, ਦਸਤਾਰ ਮੇਰੀ ਥੱਲੇ ਡਿੱਗੀ। ਤੁਸੀਂ ਵੀਡੀਓ ਚੈੱਕ ਕਰੋ, ਵੀਡੀਓ 'ਚ ਦਿਖਦਾ ਸਾਰਾ ਕੁਝ। ਦੋ ਚਾਰ ਟ੍ਰੇਨਰ ਕੋਲ ਖੜੇ ਹੋਣੇ ਚਾਹੀਦੇ ਆ। ਇਹ ਮਾਮਲਾ ਜੇ ਹੋਇਆ ਤਾਂ ਉਹਨਾਂ ਦੇ ਹੋ- ਹੋਣਾ ਹੀ ਨਹੀਂ ਚਾਹੀਦਾ ਉਹਨਾਂ ਦੇ ਹੁੰਦਿਆਂ ਹੋਇਆ ਇਹ।
ਥਾਣੇ ਦਰਖਾਸਤ ਦਿੱਤੀ ਸੀ ਹੁਣ?
ਦਰਖਾਸਤ ਦੇ ਕੇ ਆਏ ਆ ਜੀ।
ਮੰਗ ਕੀ ਹੈ?
ਮੰਗ ਇਹ ਇਨਸਾਫ ਚਾਹੀਦਾ, ਬਣਦੀ ਕਾਰਵਾਈ ਕੀਤੀ ਜਾਵੇ। ਪੁਲਿਸ ਨੂੰ ਪਰਚਾ ਕਰਵਾਇਆ ਜੀ, ਹੁਣੇ ਲਿਖਾ ਕੇ ਆਏ ਅੰਦਰ ਕੰਪਲੇਂਟ।
ਤੁਹਾਡੀ ਭਾਜੀ ਕੋਈ ਨਿੱਜੀ ਰੰਜਿਸ਼ ਹੈ ਅਗਲੇ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਕੋਈ ਰੰਜਿਸ਼ ਨਹੀਂ, ਬਸ ਐਕਸਰਸਾਈਜ਼ ਲਾਉਣ ਚਾਹੀਦਾ ਜਿੱਦਾਂ ਰੈਂਡਮ ਪੀਪਲ ਨੇ, ਹੋਰ ਕੀ ਆ। ਨਹੀਂ, ਹੁੰਦੀਆਂ ਰਹਿੰਦੀਆਂ ਉਹਨਾਂ ਦੀਆਂ, ਲੋਕ ਹੋਰਾਂ ਦੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ, ਆਪਾਂ ਤਾਂ ਆਪਣੀ ਐਕਸਰਸਾਈਜ਼ ਲਾਈ ਦੀ ਚੱਲ ਜਾਈਦਾ। GYM ਦੀ ਰਿਸਪੌਂਸਿਬਿਲਟੀ ਵੀ ਬਣਦੀ ਆ ਵੀ ਉਹ।
ਨੌਜਵਾਨ ਹੈ ਕੌਣ ਹੈ ਜਿਹਨੇ ਹਮਲਾ ਕੀਤਾ?
ਗੌਰਵ ਸਚਦੇਵਾ। ਤਾਂ ਹੀ ਮੈਂ ਕੁਝ ਨਹੀਂ ਕੀਤਾ ਹੈਗਾ, ਮੈਂ ਅਨਕੌਂਸ਼ੀਅਸ ਹੋ ਗਿਆ ਜਦੋਂ ਉਹਨੇ ਇੱਦਾਂ ਕੀਤਾ, ਮੇਰੀ ਪੱਗ ਉਤਰ ਗਈ। ਫਿਰ ਮੈਂ ਚੰਗਾ ਨਹੀਂ ਸਮਝਿਆ ਵੀ ਪੱਗ ਉਤਰੀ 'ਚ ਮੈਂ ਇੱਧਰ ਉੱਧਰ ਘੁੰਮਾਂ। ਫਿਰ ਮੈਂ ਨਾ- ਨੀਚੇ ਜਾ ਕੇ ਪੱਗ ਆਪਣੀ ਪਹਿਲਾਂ ਬੰਨੀ, ਉਸ ਤੋਂ ਬਾਅਦ ਮੈਂ ਥੋੜਾ ਹੋਸ਼ 'ਚ ਆਇਆ, ਫਿਰ ਮੈਂ ਗੱਲਬਾਤ ਕੀਤੀ, ਆਪਣੇ ਫਰੈਂਡ ਨੂੰ ਦੱਸਿਆ ਵੀ ਇੱਦਾਂ ਹੋਇਆ, ਇੱਦਾਂ ਹੋਇਆ। ਫਿਰ ਉਹ ਮੇਰੇ ਸਾਰੇ ਫਰੈਂਡ ਆ ਗਏ। ਹੁਣ ਅਸੀਂ ਐਮ ਐਲ ਆਰ ਕਟਾਉਣ ਗਏ ਸੀ ਪਹਿਲਾਂ ਸਿਵਲ ਹਸਪੀਟਲ ਸਵੇਰੇ, ਉਹ ਸਾਡੇ ਤੋਂ ਪਹਿਲਾਂ ਪਹੁੰਚੇ ਹੋਏ ਸੀ ਉੱਥੇ, ਜਦ ਕਿ ਕਸੂਰ ਵੀ ਉਹਨਾਂ ਦਾ, ਸਾਡੇ ਤੋਂ ਪਹਿਲਾਂ ਉਹ ਪਹੁੰਚੇ ਹੋਏ ਸੀ ਉੱਥੇ। ਇੱਥੇ ਵੀ ਦਰਖਾਸਤ ਦਿਖਾਣ ਦੇਣ ਆਏ ਆ ਸੱਤ ਨੰਬਰ 'ਚ, ਉਹਨਾਂ ਦਾ ਦੇਣਾ ਤਾਂ ਬਣਦਾ ਨਹੀਂ, ਕੀਤਾ ਤਾਂ ਮੇਰੇ ਨਾਲ ਸਾਰਾ ਕੁਝ ਉਹਨਾਂ ਨੇ।
ਨੇਕ ਸ਼ਰੀਫ ਇਨਸਾਨ ਹੈ, ਸਮਾਜਿਕ ਕਾਰਜ ਵੀ ਬਹੁਤ ਕਰਦਾ, ਰਿਲੀਜੀਅਸ ਵੀ ਬਹੁਤ ਕਰਦਾ। ਤੇ ਮੁੰਡੇ ਦਾ ਮੈਨੂੰ ਸਵੇਰੇ ਫੋਨ ਆਇਆ ਕਿ ਇੱਦਾਂ ਇੱਦਾਂ ਭਾਜੀ ਇਹ ਗੱਲ ਹੋਈ ਹੈ। ਮੈਂ GYM ਲਾ ਰਿਹਾ ਸੀਗਾ ਤੇ ਮੁੰਡੇ ਨੇ ਮੇਰੇ ਚਪੇੜਾਂ ਮਾਰੀਆਂ ਤੇ ਮੇਰੀ ਦਸਤਾਰ ਪੈਰਾਂ 'ਚ ਗਿਰ ਗਈ। ਮੈਨੂੰ ਬੜਾ ਰੋਸ਼ ਹੋਇਆ ਕਿ ਇੰਨਾ ਵੱਡਾ ਸਿੱਖ ਸਮਾਜ ਹੈ ਤੇ ਕਿਸੇ ਦੀ ਪੱਗ ਪੈਰਾਂ 'ਚ ਰੋਲਣਾ ਬਹੁਤ ਵੱਡੀ ਗੱਲ ਹੁੰਦੀ ਹੈ। ਮੈਨੂੰ ਜਦ ਇਹ ਗੱਲ ਦਾ ਪਤਾ ਲੱਗਿਆ ਤੇ ਮੈਂ ਪਹੁੰਚਿਆ, ਫਿਰ ਮੈਂ ਪਹੁੰਚ ਕੇ ਗੱਲਬਾਤ ਕੀਤੀ, ਐਸਐਚਓ ਸਾਹਿਬ ਨੂੰ ਮਿਲਿਆ। ਐਸਐਚਓ ਸਾਹਿਬ ਮੈਨੂੰ ਕਹਿੰਦੇ ਕਿ ਭਾਈ ਤੁਸੀਂ ਆਪਣੇ ਬਿਆਨ ਦਿਓ। ਅਸੀਂ ਬਿਆਨ ਦਿੱਤੇ ਹੈ। ਜੇ ਸਾਡੇ ਜੋ ਜੈਨੂਅਨ ਅਫੈਂਸ ਨਹੀਂ ਲਾਵਾਂਗੇ, ਸਾਡੀ ਸਾਰੀ ਭੈਣੀ ਸਾਹਿਬ ਵੀ ਗੱਲ ਹੋ ਗਈ ਹੈ, ਭੈਣੀ ਸਾਹਿਬ ਦੀ ਬਰਾਦਰੀ, ਸਾਡਾ ਸਾਰਾ ਸਮਾਜ, ਬੇਸ਼ੱਕ ਅਸੀਂ ਹਿੰਦੂ ਹੈ, ਜੈਨੀ ਹੈ, ਫਿਰ ਵੀ ਇਹਨਾਂ ਨਾਲ ਖੜੇ ਹੈ। ਜੇ ਕੋਈ ਦਸਤਾਰ ਦੀ ਕਿਸੇ ਦੀ ਵੀ ਜਾਏਗੀ ਤਾਂ ਅਸੀਂ ਬਰਾਬਰ ਖੜਾਂਗੇ, ਹੱਕ ਦੀ ਲੜਾਈ ਪੂਰੀ ਲੜਾਂਗੇ।